ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਪੈਂਟ ਪਲਾਜੋ ਦੀ ਕਟਿੰਗ ਦੱਸਦੇ ਹਾਂ। ਕਈ ਭੈਣਾਂ ਦੇ ਮੈਸੇਜ ਆਏ ਸੀ ਵੀ ਸਾਨੂੰ ਪੈਂਟ ਪਲਾਜੋ ਦੀ ਕਟਿੰਗ ਦੱਸੋ ਜੀ। ਆਪਾਂ ਉਹਦੀ ਕਟਿੰਗ ਤੁਹਾਨੂੰ ਦੱਸ ਰਹੇ ਹਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਇਹ ਦੇਖੋ ਜੀ, ਆਪਾਂ ਨੇ ਇੱਕੋ ਜਿਹਾ ਕੱਪੜਾ ਕਰ ਲਿਆ ਜੀ। ਇਹ ਆਪਾਂ ਨਾਪ ਲਿਖਿਆ ਜੀ, ਛੱਤੀ ਇੰਚ ਤਿਆਰ ਹੈ ਜੀ ਲੈਂਥ, ਬਾਈ ਇੰਚ ਕਸਟਮਰ ਦੀ ਹਿੱਪ ਆ, ਸੱਤ ਇੰਚ ਇਹਦੀ ਮੂਹਰੀ ਆ, ਠੀਕ ਹੈ ਜੀ। ਤੁਸੀਂ ਨੀਚੇ ਫੋਲਡਿੰਗ ਕਰਨ ਵਾਸਤੇ ਜਿੰਨਾ ਵੀ ਕੱਪੜਾ ਛੱਡਣਾ, ਢਾਈ ਇੰਚ, ਤਿੰਨ ਇੰਚ ਜਾਂ ਦੋ ਇੰਚ, ਤੁਸੀਂ ਓਨਾ ਕੱਪੜਾ ਰੱਖ ਸਕਦੇ ਹੋ, ਠੀਕ ਹੈ ਜੀ। ਇਹ ਉਲਟੀ ਸਾਈਡ ਮੈਂ ਕੱਪੜੇ ਦੀ ਤਹਿ ਮਾਰੀ ਹੈ ਜੀ। ਕੰਨੀ ਵਾਲੀਆਂ ਸਾਈਡ ਆ ਜਿਹੜੀ ਉਹ ਮੇਰੇ ਕੰਨੀ ਆ। ਦੋ ਤਹਿਾਂ ਆਪਾਂ ਨੇ ਫੋਲਡ ਕੀਤੀਆਂ ਹੋਈਆਂ ਨੇ, ਇਹ ਟੂ ਫੋਲਡ ਕੀਤਾ ਹੋਇਆ ਕੱਪੜਾ ਜੀ। ਇਹ ਦੇਖੋ, ਆਪਾਂ ਸਾਢੇ ਦਸ ਇੰਚ ਇਹਦੀ ਝੋਲੀ ਲਈ ਆ ਜੀ, ਪੈਂਤੀ ਇੰਚ ਆਪਾਂ ਇਹਦੀ ਲੈਂਥ ਲਈ ਆ, ਠੀਕ ਹੈ ਜੀ। ਇੱਕ ਇੰਚ ਤੁਸੀਂ ਘਟਾ ਕੇ ਲੈਣੀ ਹੈ ਕਿਉਂਕਿ ਆਪਾਂ ਸਵਾ ਕੁ ਇੰਚ ਦੇ ਉੱਪਰ ਬੈਲਟ ਵੀ ਪਾਵਾਂਗੇ, ਠੀਕ ਹੈ ਜੀ। ਇਹ ਆਪਾਂ ਸਾਢੇ ਦਸ ਇੰਚ ਝੋਲੀ ਲੈ ਕੇ ਇੱਥੋਂ ਦੇਖੋ ਤੁਸੀਂ ਇਹ ਇੱਕੋ ਜਿਹੇ ਨਿਸ਼ਾਨ ਕਰ ਲੈਣੇ ਨੇ। ਇੱਥੋਂ ਆਪਾਂ ਗਿਆਰਾਂ ਇੰਚ ਦਾ ਪਹਿਲਾਂ ਨਿਸ਼ਾਨ ਲਾ ਲਈਏ, ਲਾ ਲਿਆ ਆਪਾਂ ਹਿੱਪ ਦਾ। ਆਹ ਆਪਾਂ ਡੇਢ ਇੰਚ ਮਾਰਜਨ ਲੈ ਲਿਆ, ਦੋ ਇੰਚ ਦਾ ਆਪਾਂ ਜਿਹੜੀ ਆਪਾਂ ਗੁਲਾਈ ਦੇਵਾਂਗੇ ਉਹਦਾ ਨਿਸ਼ਾਨ ਲਗਾਇਆ, ਠੀਕ ਹੈ ਜੀ। ਇਹ ਦੇਖੋ ਜੀ, ਸਾਢੇ ਚੌਦਾਂ ਇੰਚ ਹੋ ਗਿਆ ਜੀ ਥਾਈਜ਼। ਇਹ ਹੈਗਾ ਜੀ ਇੱਥੋਂ ਸਾਢੇ ਬਾਰਾਂ ਇੰਚ, ਇੱਥੋਂ ਆਪਾਂ ਬਾਰਾਂ ਇੰਚ ਲਵਾਂਗੇ ਉੱਪਰੋਂ, ਠੀਕ ਹੈ ਜੀ। ਇਹਨੂੰ ਆਪਾਂ ਇਸ, ਇਸ ਤਰ੍ਹਾਂ ਚੌਰਸ ਬਣਾ ਕੇ ਇਹਦੀ ਆਪਾਂ ਗੁਲਾਈ ਦੇ ਦਾਂਗੇ। ਗੁਲਾਈ ਤੁਸੀਂ ਕਿੰਨੇ ਇੰਚ ਦੀ ਪਾਉਣੀ ਆ? ਸਵਾ ਕੁ ਇੰਚ ਦੀ ਤੁਸੀਂ ਇੱਥੋਂ ਗੁਲਾਈ ਪਾ ਸਕਦੇ ਹੋ, ਠੀਕ ਹੈ। ਜ਼ਿਆਦਾ ਡੂੰਘਾਈ ਵਾਲੀ ਗੁਲਾਈ ਨਹੀਂ ਪਾਉਣੀ ਤੁਸੀਂ। ਇਹਦਾ ਤੁਸੀਂ ਸਾਢੇ ਚੌਦਾਂ ਦਾ ਇਸ ਤਰ੍ਹਾਂ ਸੈਂਟਰ ਕਰਕੇ ਦੇਖੋ ਸਵਾ ਸੱਤ ਇੰਚ ਹੋ ਗਏ, ਠੀਕ ਹੈ। ਤੁਸੀਂ ਸਵਾ ਸੱਤ ਇੰਚ ਦਾ ਨੀਚੇ ਵੀ ਨਿਸ਼ਾਨ ਲਗਾ ਲੈਣਾ। ਸਾਢੇ ਤਿੰਨ ਇੰਚ ਤੁਸੀਂ ਇੱਧਰੋਂ ਲੈ ਲੈਣਾ, ਸਾਢੇ ਤਿੰਨ ਇੰਚ ਇੰਚ ਤੁਸੀਂ ਇੱਧਰੋਂ ਲੈ ਲੈਣਾ। ਫਿਰ ਤੁਸੀਂ ਸਕੇਲ ਫੱਟੀ ਚੱਕ ਕੇ ਇਹਦੀ ਇਸ ਤਰ੍ਹਾਂ ਕਰਕੇ ਕਾਟ ਪਾ ਦੇਣੀ ਆ। ਫਿਰ ਤੁਸੀਂ ਸਕੇਲ ਪੱਟੀ ਘੁਮਾ ਲੈਣੀ ਆ। ਦੇਖੋ ਫਿਰ ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਰਹੀ ਹਾਂ। ਜਿਹੜੀ ਦੇਖੋ ਭੈਣੋ ਕੰਨੀ ਵਾਲੀ ਸਾਈਡ ਹੈ, ਇਹ ਤੁਸੀਂ ਅੱਧਾ ਅੱਧਾ ਇੰਚ ਕਟਿੰਗ ਕਰਨੀ ਆ, ਠੀਕ ਹੈ ਜੀ। ਵਿੱਚ ਨਹੀਂ ਲੈ ਕੇ ਆਉਣੀ ਕਿਉਂਕਿ ਇਹ ਕਈ ਵਾਰੀ ਖਿੱਚ ਮਾਰਨ ਲੱਗ ਜਾਂਦੀ ਆ, ਠੀਕ ਹੈ ਜੀ। ਅੱਧਾ ਇੰਚ ਤੁਸੀਂ ਇੱਥੋਂ ਫਰੰਟ ਵਾਲਾ ਪੀਸ ਡਾਊਨ ਰੱਖਣਾ। ਇਹ ਦੇਖੋ ਜੀ, ਆਪਾਂ ਇੱਕ ਸਾਈਡ ਤੋਂ ਹੀ ਕਟਿੰਗ ਕਰਾਂਗੇ। ਹਰੇਕ ਵੀਡੀਓ ਦੇ ਵਿੱਚ ਆਪਾਂ ਇੱਕ ਸਾਈਡ ਤੋਂ ਹੀ ਕਟਿੰਗ ਕਰਦੇ ਹਾਂ, ਦੂਸਰੀ ਸਾਈਡ ਆਪਾਂ ਚਾਰੇ ਪੀਸ ਰੱਖ ਕੇ ਉੱਪਰ ਫਿਰ ਕਟਿੰਗ ਕਰਾਂਗੇ, ਠੀਕ ਹੈ ਜੀ। ਇਹ ਦੇਖੋ ਜੀ, ਆਪਣਾ ਫਰੰਟ ਵਾਲਾ ਪੀਸ ਕਟਿੰਗ ਹੋ ਗਿਆ। ਉਲਟੀ ਸਾਈਡ ਤੁਸੀਂ ਕੱਪੜੇ ਦੀ ਹਮੇਸ਼ਾ ਬਾਹਰ ਰੱਖਣੀ ਹੈ ਜੀ, ਸਿੱਧੀ ਸਾਈਡ ਤੁਸੀਂ ਅੰਦਰਲੀ ਸਾਈਡ ਤੇ ਰੱਖਣੀ ਆ। ਇਹ ਦੇਖੋ ਜੀ, ਕੰਨੀ ਵਾਲੀ ਸਾਈਡ ਇਹ ਵੀ ਮੇਰੇ ਮੇਰੇ ਕੰਨੀ ਹੈ ਜੀ। ਇਹ ਦੇਖੋ ਤੁਸੀਂ ਬਰਾਬਰ ਕਰਕੇ ਇਸ ਤਰ੍ਹਾਂ ਰੱਖ ਲੈਣਾ ਇਹ ਪੀਸ ਨੂੰ। ਇਹ ਜਿਨ੍ਹਾਂ ਦੀ ਵੀ ਹਿੱਪ ਬਾਈ ਇੰਚ ਆ ਉਹ ਪਲਾਜੋ ਦੀ ਕਟਿੰਗ ਹੋ ਰਹੀ ਹੈ ਜੀ, ਠੀਕ ਹੈ ਜੀ। ਜਿਹੜੀਆਂ ਭੈਣਾਂ ਦਾ ਮੈਨੂੰ ਮੈਸੇਜ ਕਰਦੀਆਂ ਨੇ ਵੀ ਸਾਨੂੰ ਪਲਾਜੋ ਦੀ ਕਟਿੰਗ ਦੱਸੋ, ਠੀਕ ਹੈ ਜੀ, ਉਹ ਭੈਣਾਂ ਇੱਕ ਵਾਰੀ ਮੈਨੂੰ ਹਿੱਪ ਦਾ ਨਾਪ ਜ਼ਰੂਰ ਦੇ ਦਿਆ ਕਰੋ, ਠੀਕ ਹੈ ਜੀ। ਆਪਾਂ ਉਸ ਹਿਸਾਬ ਨਾਲ ਹੀ, ਮਤਲਬ ਜਿਹੜਾ ਭੈਣਾਂ ਦਾ ਨਾਪ ਹੁੰਦਾ ਮੈਂ ਉਸ ਹਿਸਾਬ ਨਾਲ ਹੀ ਤੁਹਾਨੂੰ ਵੀਡੀਓ ਪਾ ਦਿਆ ਕਰੂੰਗੀ, ਠੀਕ ਹੈ ਜੀ। ਇੱਥੇ ਤੁਸੀਂ ਦੋ ਇੰਚ ਦਾ ਨਿਸ਼ਾਨ ਲੈਣਾ ਜੀ।
ਇਹ ਫਿਟਿੰਗ ਵਾਲਾ ਪੈਂਟ ਪਲਾਜੋ ਬਣਾਉਣਾ ਆਪਾਂ ਨੇ, ਥੋੜਾ ਲੂਜ਼ ਨਹੀਂ ਬਣਾਉਣਾ। ਤਿੰਨ ਇੰਚ ਤੁਸੀਂ ਬੈਕ ਸਾਈਡ ਵਧਾ ਕੇ ਲੈਣੀ ਆ, ਠੀਕ ਆ। ਤੁਸੀਂ ਇੱਥੋਂ ਢਾਈ ਵੀ ਲੈ ਸਕਦੇ ਜਿਹੜੇ ਭੈਣਾਂ ਥੋੜਾ ਲੂਜ਼ ਪਾਉਂਦੀਆਂ ਨੇ ਇਹ, ਕਿਉਂਕਿ ਫਿਟਿੰਗ ਵਾਲਾ ਬਣਾਉਣਾ ਆਪਾਂ ਨੇ। ਇੱਥੋਂ ਲਿਆ ਡੇਢ ਇੰਚ, ਇੱਥੋਂ ਵੀ ਆਪਾਂ ਡੇਢ ਹੀ ਲਏ। ਇਹ ਦੇਖੋ ਜੀ, ਆਪਾਂ ਇਸ ਤਰ੍ਹਾਂ ਸਕੇਲ ਫੱਟੀ ਦੇ ਨਾਲ ਇਹਦੀ ਕਾਟ ਪਾ ਦੇਣੀ ਆ। ਹੁਣ ਦੇਖੋ ਜੀ, ਆਪਾਂ ਇਹ ਵਾਲੀ ਕਟਿੰਗ ਕਰਾਂਗੇ ਪਹਿਲਾਂ। ਹੁਣ ਆਪਾਂ ਇਹ ਚਾਰੇ ਪੀਸਾਂ ਦੀ ਇਕੱਠਿਆਂ ਦੀ ਕਟਿੰਗ ਕਰਾਂਗੇ। ਇਹ ਦੇਖੋ ਜੀ, ਆਪਣੇ ਪੈਂਟ ਪਲਾਜੋ ਦੀ ਹੋ ਗਈ ਕਟਿੰਗ। ਇਹ ਦੇਖੋ ਜੀ, ਹੁਣ ਤੁਸੀਂ ਚੱਕ ਕੇ ਬਿਲਕੁਲ ਨਿਸ਼ਾਨ ਇਸ ਤਰ੍ਹਾਂ ਇਹਦੇ ਉੱਪਰ ਰੱਖ ਲੈਣੇ ਆ। ਦੇਖੋ, ਆਪਣੇ ਇੱਕੋ ਜਿਹੇ ਬਰਾਬਰ ਇਹ ਨਿਸ਼ਾਨ ਜਾਣਗੇ, ਕੋਈ ਵੀ ਵਾਧ ਘੱਟ ਨਹੀਂ ਹੋਊਗੀ ਇਹਦੇ ਵਿੱਚ, ਠੀਕ ਹੈ ਜੀ। ਹਾਂਜੀ, ਇੱਕ ਭੈਣਾਂ ਕਈ ਮੈਸੇਜ ਕਰਦੀਆਂ ਨੇ ਵੀ ਸਾਡਾ ਪੀਸ ਜਦੋਂ ਅਸੀਂ ਸਟਿਚ ਕਰਦੇ ਹਾਂ, ਝੋਲੀ ਵਾਲੀ ਸਾਈਡ ਸਾਡੀ ਵੱਧ ਘੱਟ ਜਾਂਦੀ ਹੈ, ਠੀਕ ਹੈ ਜੀ। ਇਹਦਾ ਤੁਸੀਂ ਇਸ ਤਰ੍ਹਾਂ ਧਿਆਨ ਰੱਖਣਾ, ਇਸ ਤਰ੍ਹਾਂ ਤੁਸੀਂ ਇੰਚੀ ਟੇਪ ਨਾਲ ਮਿਣ ਲੈਣਾ, ਠੀਕ ਹੈ ਜੀ। ਇਹ ਸਾਢੇ ਚੌਵੀ ਜਾਂ ਪੱਚੀ ਇੰਚ ਆਪਣੀ ਕਾਟ ਆ ਜਾਂਦੀ ਹੁੰਦੀ ਆ, ਠੀਕ ਹੈ ਜੀ। ਕਈ ਵਾਰੀ ਕਈਆਂ ਦੇ ਸਾਢੇ ਤੇਈ ਵੀ ਆ ਜਾਂਦੀ ਆ, ਕਿਉਂਕਿ ਜਿਹਦੀ ਪਲਾਜੋ ਦੀ ਲੈਂਥ ਘੱਟ ਹੁੰਦੀ ਆ। ਇਹ ਤੁਸੀਂ ਮਿਣ ਲੈਣਾ। ਜੇ ਮਤਲਬ ਬੈਕ ਵਾਲਾ ਪੀਸ ਆ ਜਿਹੜਾ, ਇਹ ਅੱਧਾ ਇੰਚ ਥੋੜਾ ਵੱਧ ਹੁੰਦਾ, ਤਾਂ ਕਰਕੇ ਤੁਹਾਡਾ ਪੀਸ ਘੱਟ ਵੱਧ ਜਾਂਦਾ। ਜੇ ਤੁਹਾਡਾ ਵੀ ਇਸ ਤਰ੍ਹਾਂ ਮਿਣ ਕੇ ਤੁਸੀਂ ਦੇਖਿਆ ਕਰੋ, ਜੇ ਫਿਰ ਵੀ ਤੁਹਾਡਾ ਘੱਟ ਵੱਧਦਾ ਗਾ, ਫਿਰ ਤੁਸੀਂ ਜਿਹੜੀ ਬੈਕ ਵਾਲੀ ਕਟਿੰਗ ਕਰਨੀ ਆ ਉਹ ਥੋੜੀ ਨੀਚੇ ਕਰਕੇ ਕਰ ਲਓ, ਠੀਕ ਹੈ ਜੀ। ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਨਿਸ਼ਾਨੀ ਲਾ ਕੇ ਦੱਸਿਆ, ਕੋਈ ਵੀ ਫਿਰ ਪ੍ਰੋਬਲਮ ਨਹੀਂ ਆਊਗੀ ਪੈਂਟ ਪਲਾਜੋ ਦੇ ਵਿੱਚ। ਇਹ ਦੇਖੋ ਜੀ, ਇਸ ਤਰ੍ਹਾਂ ਤੁਸੀਂ ਇਹ ਨਿਸ਼ਾਨ ਦੇ ਨਾਲ ਮੈਚ ਕਰਕੇ ਇੱਥੇ ਤੁਸੀਂ ਟੱਕ ਲਗਾ ਲੈਣਾ। ਪਲੇਟ ਪਾਵਾਂਗੇ ਜੀ ਆਪਾਂ ਇਹਦੀ ਸਾਢੇ ਚਾਰ ਦੀ। ਇਹ ਦੇਖੋ ਜੀ, ਅੱਧਾ ਇੰਚ ਆਪਣਾ ਇਧਰੋਂ ਆ ਜਾਊਗਾ ਜੀ, ਅੱਧਾ ਇੰਚ ਆਪਣਾ ਇਧਰੋਂ ਆ ਜਾਊਗਾ। ਕਮਰ ਕਸਟਮਰ ਦੀ ਹੈਗੀ ਹੈ ਜੀ ਅਠਾਰਾਂ ਇੰਚ, ਠੀਕ ਹੈ ਜੀ। ਅੱਧਾ ਅੱਧਾ ਇੰਚ ਆਪਣਾ ਇਹ ਪਲੇਟਾਂ ਦੇ ਵਿੱਚ ਆ ਜਾਊਗਾ, ਸਾਢੇ ਕੁ ਅਠਾਰਾਂ ਇੰਚ ਆਪਣਾ ਫਰੰਟ ਵਾਲਾ ਪੀਸ ਤਿਆਰ ਰਹਿ ਜਾਊਗਾ, ਠੀਕ ਹੈ ਜੀ। ਇਹ ਦੇਖੋ ਜੀ, ਇਹ ਹੋ ਗਈ ਆਪਣੀ ਪੈਂਟ ਪਲਾਜੋ ਦੀ ਕਟਿੰਗ ਜੀ। ਇਹ ਆਪਾਂ ਪਾਕਟ ਕਟਿੰਗ ਕਰਦੇ ਹਾਂ ਜੀ। ਲੈਂਥ ਲੈਣੀ ਆਪਾਂ ਪੰਦਰਾਂ ਇੰਚ, ਚੌੜਾਈ ਲੈਣੀ ਆਪਾਂ ਸੱਤ ਇੰਚ। ਡੇਢ ਇੰਚ ਦੀ ਆਪਾਂ ਨੇ ਨੀਚੋਂ ਕੱਟ ਪਾ ਦੇਣੀ ਆ। ਇਹ ਦੇਖੋ, ਜਿਹੜੀਆਂ ਆਪਾਂ ਪੱਟੀਆਂ ਕੱਟਦੇ ਹਾਂ ਜੀ ਉੱਪਰ ਬੈਲਟ ਲਾਉਣ ਵਾਸਤੇ, ਇਹ ਤੁਸੀਂ ਪਹਿਲਾਂ ਬੈਕ ਵਾਲਾ ਪੀਸ ਮਿਣ ਲਿਆ ਕਰੋ ਵੀ ਤੁਹਾਡਾ ਕਿੰਨਾ ਚੌਦਾਂ ਇੰਚ ਤੇ ਆ ਰਿਹਾ। ਤੁਸੀਂ ਇਹ ਅਠਾਈ ਇੰਚ ਦੀ ਪੱਟੀ ਬੈਕ ਵਾਲੀ ਲੈਣੀ ਆ। ਜਿੰਨੀ ਤੁਹਾਡੀ ਫਰੰਟ ਵਾਲੀ ਹੁੰਦੀ ਆ ਉਹ ਵੀ ਮਿਣ ਕੇ ਇੱਕ ਇੰਚ ਵੱਧ ਤੁਸੀਂ ਫਰੰਟ ਵਾਲੀ, ਕਿਉਂਕਿ ਮੈਂ ਇੱਕੋ ਜਿਹੀਆਂ ਕੱਟ ਰਹੀ ਹਾਂ ਪੱਟੀਆਂ। ਇਹ ਅਠਾਈ ਇੰਚ ਦੀ ਪੱਟੀ ਕੱਟ ਰਹੀ ਹਾਂ ਮੈਂ, ਚਾਰ ਇੰਚ ਚੌੜਾਈ ਲਿੱਤੀ ਹੈ ਇਹ ਪੱਟੀ ਦੀ।
ਇਹ ਦੇਖੋ ਜੀ, ਆਪਣੀ ਇਹ ਪੱਟੀਆਂ ਵੀ ਕਟਿੰਗ ਹੋ ਗਈਆਂ ਬੈਲਟ ਦੀਆਂ। ਵੀਡੀਓ ਵਧੀਆ ਲੱਗੀ ਅੱਗੇ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਧੰਨਵਾਦ ਜੀ।